ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ ਯੂਟਿਊਬ ਵਾਲਿਆਂ ਨੂੰ। ਕਿਸੇ ਐਡ ਲਾਉਣੀ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ ਅਠਾਨਵੇਂ ਇੱਕ ਅੜਤਾਲੀ ਸੰਤਾਲੀ ਸਤਾਨਵੇਂ ਨੰਬਰ। ਵੀਰੇ, ਆਪਾਂ ਟਰਾਲੇ ਹੀ ਲੈ ਕੇ ਆਏ ਆ ਚੌਦਾਂ ਸੱਤ, ਸੋਲਾਂ ਸੱਤ, ਅਠਾਰਾਂ ਸੱਤ, ਗਿਆਰਾਂ ਸੱਤ, ਬਾਰਾਂ ਸੱਤ। ਸਾਰੇ ਟਰਾਲੇ ਹੀ ਆ ਅਲੱਗ-ਅਲੱਗ ਏਰੀਆ 'ਚ, ਅਲੱਗ-ਅਲੱਗ ਪਿੰਡਾਂ ਦੇ, ਅਲੱਗ-ਅਲੱਗ ਸ਼ਹਿਰਾਂ 'ਚੋਂ। ਵੀਰੇ, ਚੌਦਾਂ ਸੱਤ ਦਾ ਟਰਾਲਾ ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਨਾਲ ਸੰਪਰਕ ਕਰ ਸਕਦੇ ਆ। ਦੋ ਹਜ਼ਾਰ ਸਤਾਰਾਂ ਮਾਡਲ ਟਰਾਲਾ, ਬਿਲਕੁਲ ਬਹੁਤ ਵਧੀਆ। ਸਾਢੇ ਤਿੰਨ ਫੁੱਟ, ਪੌਣੇ ਚਾਰ ਫੁੱਟ ਬੈੱਡ ਹੈ ਇਹਦਾ ਤੇ ਸਵਾ ਦੋ ਫੁੱਟ ਵਾੜ ਆ ਤੇ ਅੱਠ ਨੜੀ ਇਹਦੀ ਹੱਬ ਆ, ਅੱਠ ਇੰਚੀ ਕੱਟ ਆ। ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਤੇ ਪੂਰਾ ਵਧੀਆ ਟਰਾਲਾ, ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ ਤੇ ਟਾਇਰ ਵਧੀਆ ਪਏ ਆ ਟਰਾਲੇ ਦੇ। ਤੇ ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਮੰਗ ਕਰਦੇ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਦੋ ਲੱਖ ਪੰਤਾਲੀ ਹਜ਼ਾਰ ਰੁਪਈਆ ਮੰਗ ਕਰਦੇ ਆ, ਮੌਕੇ 'ਤੇ ਮੰਗ ਮਾਣ ਤਾਣ ਕਰ ਦੇਣਗੇ। ਤੇ ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ ਸਿਰੇ ਤਾਈਂ, ਕਿੱਥੋਂ ਤਾਈਂ ਵੀਡੀਓ ਹੈਗੀ ਆ ਨਾ। ਮਾਲਕ ਵੀਰ ਦਾ ਨੰਬਰ ਉੱਤੇ ਆ ਗਿਆ, ਵੀਰ ਨਾਲ ਸੰਪਰਕ ਕਰ ਸਕਦੇ ਆ। ਕੋਕਾ ਪੀ ਟਰਾਲਾ, ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। ਤੇ ਵੀਡੀਓ ਸਾਰੀ ਟਰਾਲਿਆਂ ਦੇ ਹੀ ਆ, ਸਾਰੀ ਵੇਖੋ, ਸਕਿੱਪ ਨਾ ਕਰਿਓ, ਸਿਰੇ ਤਾਈਂ ਵੀਡੀਓ ਵੇਖਿਓ ਭਰਾਵੋ। ਤੇ ਹੋਰ ਵੀ ਵਿਖਾਉਣੇ ਸੀ ਇਹਦਾ ਟਰਾਲਾ ਵੀਰੇ, ਬਹੁਤ ਵਧੀਆ ਟਰਾਲਾ, ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। ਤੇਰਾਂ ਫੁੱਟਾ ਲੰਮਾ ਤੇ ਤੇ ਛੇ ਫੁੱਟ ਚੌੜਾ ਤੇ ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। ਤੇ ਉਹੀ ਕੁਛ ਦਸ ਨੜੀ ਹੱਬ, ਦਸ ਇੰਚ ਇੰਚੀ ਗੱਟ ਆ ਤੇ ਉਹੀ ਸਿਸਟਮ ਆ ਸਾਰਾ। ਤੇ ਬਹੁਤ ਵਧੀਆ ਟਰਾਲਾ, ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇਰਾਂ ਛੇ ਦਾ ਤੇ ਰੇਟ ਹੈਗਾ ਇਹਦਾ ਢਾਈ ਲੱਖ ਰੁਪਈਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਪੂਰਾ ਹੈਵੀ ਤੋਂ ਭਾਰਾ ਟਰਾਲਾ ਲੱਗਿਆ, ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। ਤੇਰਾਂ ਛੇ ਦਾ ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ ਸਕਰੀਨ 'ਤੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਢਾਈ ਲੱਖ ਰੁਪਈਆ ਮੰਗ ਕਰਦੇ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਤੇ ਅੱਗੇ ਵਿਖਾਉਣੇ ਤੁਹਾਨੂੰ ਹੋਰ ਟਰਾਲਾ ਬਿਲਕੁਲ ਨਵਾਂ, ਹੁਣ ਗਾਂਹ ਜਮਾਂ ਨਵਾਂ ਟਰਾਲਾ ਆ ਰਿਹਾ, ਦੋ ਹਜ਼ਾਰ ਚੌਵੀ ਮਾਡਲ, ਕੱਲ੍ਹ ਹੀ ਲਿਆਏ ਆ ਵੀਰੇ। ਸੋਲਾਂ ਸੱਤ ਟਰਾਲਾ, ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ। ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਸਾਢੇ ਤਿੰਨ ਫੁੱਟ ਵੈ ਬੈੱਡ ਆ ਇਹਦਾ ਤੇ ਛੇ ਪਾਈਪਾਂ ਵਾਲਾ ਬੈੱਡ ਆ ਤੇ ਦਸ ਨੜੀ ਹੱਬ ਆ, ਦਸ ਇੰਚੀ ਗੱਟ ਆ ਇਹਦਾ ਤੇ ਪੂਰਾ ਵਧੀਆ ਟਰਾਲਾ। ਦੋ ਲੱਖ ਤੇ ਸੱਤਰ ਹਜ਼ਾਰ ਰੁਪਈਆ ਮੰਗ ਕਰਦੇ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਤੇ ਪੂਰਾ ਹੈਵੀ ਤੋਂ ਭਾਰਾ, ਉਨੱਤੀ ਕੁਆਂਟਲ ਵਜਨ ਆ ਟਰਾਲੇ ਦਾ ਤੇ ਬਹੁਤ ਵਧੀਆ ਟਰਾਲਾ, ਫੁੱਲ ਭਾਰਾ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਦੋ ਲੱਖ ਸੱਤਰ ਹਜ਼ਾਰ ਰੁਪਈਆ ਮੰਗ ਕਰਦੇ ਆ, ਸੋਲਾਂ ਸੱਤ ਦਾ ਟਰਾਲਾ।
ਤੇਰਾਂ ਛੇ ਦਾ ਟਰਾਲਾ, ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ ਵੀਰੇ। ਤੇ ਪੂਰਾ ਵਧੀਆ ਟਰਾਲਾ ਤੇਰਾਂ ਛੇ ਦਾ, ਕਿਤੋਂ ਗਲਿਆ ਛਲਿਆ ਨਹੀਂ, ਪੂਰੇ ਵਧੀਆ ਟਾਇਰ ਪਏ ਆ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ। ਤੇਰਾਂ ਛੇ ਦਾ ਟਰਾਲਾ ਪੂਰਾ ਸਵਾ ਦੋ ਫੁੱਟ ਵਾੜ ਆ, ਸਾਢੇ ਤਿੰਨ ਫੁੱਟ ਬੈੱਡ ਹੈ ਇਹਦਾ ਤੇ ਪੂਰਾ ਵਧੀਆ ਟਰਾਲਾ। ਅੱਠ ਇੰਚੀ ਗਾਡਰ ਹੈ ਇਹਦੇ, ਅੱਠ ਨੜੀ ਹੱਬ ਆ ਇਹਦੀ। ਤੇ ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ ਮੰਗਦੇ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਆਹ ਵੀਰੇ ਟਰੈਕਟਰ ਦੇ ਟਾਇਰ ਆ ਬਾਰਾਂ ਤੇ ਬਾਰਾਂ ਚਾਰ ਅਠਾਈ ਦੇ ਟਾਇਰ ਦੇਣੇ ਆ, ਸਣੇ ਰਿੰਬ ਤੇ ਰੈਂਟ ਦੂਜਾ ਤੇਰਾਂ ਚਾਰ ਅਠਾਈ ਦੇ ਜਾਂ ਚੌਦਾਂ ਚਾਰ ਅਠਾਈ ਟਾਇਰ ਲੈਣੇ ਆ ਵੀਰ ਨੇ, ਸਣੇ ਰਿੰਬ ਦੇ ਟਾਇਰ। ਜੇ ਕੋਈ ਵੀਰ ਭਾਈ ਹੋਵੇ ਚਾਹਵਾਨ, ਵਿੱਚ ਵੱਟਾ ਸੱਟਾ ਕਰਕੇ ਦੇਣੇ ਹੋਣ, ਬਿਲਕੁਲ ਨਵੇਂ ਟਾਇਰ ਆ, ਨੱਬੇ ਪੈਸੇ ਟਾਇਰ ਪਏ ਆ, ਬਹੁਤ ਹੁਣੀ ਪਾਏ ਦੀ। ਚਾਰੇ ਟਾਇਰ ਦੇਣੇ ਆ ਤੇ ਚਾਰੇ ਹੀ ਲੈਣੇ ਆ। ਬਾਰਾਂ ਚਾਰ ਅਠਾਈ ਦੇ ਦੇਣੇ ਆ, ਤੇਰਾਂ ਜਾਂ ਚੌਦਾਂ ਦੇ ਹੋਣ, ਕਿਸੇ ਵੀਰ ਭਾਈ ਕੋਲੇ ਹੋਣ ਤੇ ਇਹ ਵੀਰ ਨਾਲ ਸੰਪਰਕ ਕਰ ਲਓ। ਤੇ ਆਹ ਟਾਇਰਾਂ ਦਾ ਇਕੱਲਾ ਇਕੱਲਾ ਨੰਬਰ ਪਾਇਆ ਵੀਰ ਨੇ ਤੇ ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ ਸਕਰੀਨ 'ਤੇ। ਤੇ ਬਹੁਤ ਵਧੀਆ ਟਾਇਰ ਆ, ਬਿਲਕੁਲ ਨਵੇਂ ਟਾਇਰ ਆ ਇਹ। ਬਾਰਾਂ ਚਾਰ ਅਠਾਈ ਦੇ ਦੇਣੇ ਆ, ਜਾਂ ਤੇਰਾਂ ਦੇ ਹੋਣ ਜਾਂ ਚੌਦਾਂ ਦੇ ਹੋਣ, ਇਹ ਵੀਰ ਨੇ ਲੈਣੇ ਆ। ਸਣੇ ਰਿੰਬ ਦੇਣੇ, ਸਣੇ ਰਿੰਬ ਹੀ ਲੈਣੇ ਆ। ਤੇ ਜੇ ਕੋਈ ਇਕੱਲੇ ਟਾਇਰ ਦੇਣ ਵਾਲਾ ਉਹ ਵੀ ਦੱਸ ਦੇ ਬੰਦਾ, ਜਾਂ ਇਕੱਲੇ ਰਿੰਬ ਦੇਣੇ ਹੋਣ ਉਹ ਵੀ ਬੰਦਾ ਦੱਸ ਸਕਦਾ। ਤੇ ਇਹ ਵੀਰ ਨੂੰ ਸੋਨਾਲੀਕਾ ਟਰੈਕਟਰ 'ਤੇ ਪਾਉਣੇ ਆ ਵੀਰ ਨੇ ਟਾਇਰ, ਬਾਰਾਂ ਚਾਰ ਅਠਾਈ ਦੇ ਦੇਣੇ। ਕਰੋ ਵੀਰ ਨਾਲ ਸੰਪਰਕ। ਕੋਈ ਵਪਾਰੀ ਵੀਰ ਹੁੰਦਾ ਦੇਣ ਵਾਲਾ, ਕਿਤੇ ਸੋਲਾਂ ਦੇ ਪਾਉਣੇ ਹੁੰਦੇ ਆ ਜਾਂ ਤੇਰਾਂ ਦੇ ਦੇ ਕੇ ਤੇਰਾਂ ਦੇ ਦੇ ਕੇ ਚੌਦਾਂ ਦੇ ਪਾਉਣ ਵਾਲਾ ਹੁੰਦਾ ਕੋਈ। ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ। ਆ ਵੀਰੇ ਇੱਕੇ ਵੀਰ ਕੋਲੇ ਦੋ ਤੋਂ ਤਿੰਨ ਟਰਾਲੀਆਂ ਤੇ ਬਹੁਤ ਵਧੀਆ ਟਰਾਲੀਆਂ, ਕਿਸੇ ਵੀਰ ਭਾਈ ਨੇ ਲੈਣਾ ਵੀਰ ਸੰਪਰਕ ਕਰ ਸਕਦੇ ਆ। ਗਿਆਰਾਂ ਵਾਲੀਆਂ ਲੈਫਟ ਵਾਲੀਆਂ ਵੀ ਆ ਤੇ ਦੂਜੀਆਂ ਵੀ ਆ, ਮੱਛੀ ਹੁੱਕ 'ਚ ਵੀ ਆ। ਤਿੰਨ ਤੋਂ ਚਾਰ ਟਰਾਲੀਆਂ ਵੀਰ ਕੋਲੇ, ਜੇ ਕਿਸੇ ਵੀਰ ਭਾਈ ਨੇ ਲੈਣੀਆਂ ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ, ਰੇਟ ਦੱਸਿਆ ਨਹੀਂ ਵੀਰਾਂ ਨੇ ਤਿੰਨਾਂ ਟਰਾਲੀਆਂ ਦਾ ਹੀ, ਰੇਟ ਤੁਸੀਂ ਫੋਨ 'ਤੇ ਕਰ ਸਕਦੇ। ਬਹੁਤ ਵਧੀਆ ਟਰਾਲੀਆਂ, ਮੱਛੀ ਤੇਰਾਂ ਦੀਆਂ ਵੀ ਆ ਤੇ ਚੌਦਾਂ ਦੀਆਂ ਵੀ ਆ ਤੇ ਗਿਆਰਾਂ ਦੀਆਂ ਵੀ ਆ ਵੀਰ ਕੋਲੇ ਤਿੰਨੇ ਟਰਾਲੀਆਂ। ਇਹ ਵੀਰ ਨੇ ਕੱਲੀ ਕੱਲੀ ਫੋਟੋ ਪਾਈ ਆ। ਤਿੰਨ ਟਰਾਲੀਆਂ ਖੜੀਆਂ, ਵੇਖ ਲਓ ਕਿੰਨੀਆਂ ਟਰਾਲੀਆਂ ਇਹ ਵੀਰ ਕੋਲੇ ਖੜੀਆਂ। ਜੇ ਕਿਸੇ ਵੀਰ ਭਾਈ ਨੇ ਲੈਣੀਆਂ ਵੀਰ ਨਾਲ ਸੰਪਰਕ ਕਰ ਸਕਦੇ ਆ। ਬਹੁਤ ਵਧੀਆ ਟਰਾਲੀਆਂ, ਲੈਫਟ ਵਾਲੀਆਂ ਵੀ ਤੇ ਦੂਜੀਆਂ ਵੀ ਆ ਤੇ ਪੂਰੀ ਵਧੀਆ ਹੈਵੀ ਤੋਂ ਭਾਰੀਆਂ ਵੀ ਟਰਾਲੀਆਂ ਤੇ ਹੌਲੀਆਂ ਵੀ ਆ। ਕਿਹੋ ਜਿਹਾ ਗੁੜ ਪਾਏਗਾ ਉਹ ਜਿਹਾ ਮਿੱਠਾ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਸਾਰੀ ਵੀਡੀਓ ਵੇਖੋ, ਸਕਿੱਪ ਨਾ ਕਰੋ। ਇੱਕ ਅਲੱਗ ਤੋਂ ਟਰਾਲੀ, ਉਹਦੀ ਅੱਡ ਨੰਬਰ ਪਾਵਾਂਗੇ, ਉਹ ਹੋਰ ਵੀਰ ਕੋਲੇ ਆ।
ਗਿਆਰਾਂ ਤੋਂ ਛੇ ਕਿ ਗਿਆਰਾਂ ਛੇ, ਬਾਰਾਂ ਛੇ, ਕਿੰਨੀਆਂ ਕਿਹੜੀ ਮਰਜ਼ੀ ਲੈ ਸਕਦੇ ਹੋ। ਸਕਰੀਨ ਸ਼ਾਟ ਭੇਜ ਦਿਓ ਵੀਰ ਨੂੰ, ਕਿਹੜੀ ਤੁਹਾਡੇ ਟਰਾਲੀ ਪਸੰਦ ਆ ਗਈ, ਲੈਫਟ ਵਾਲੀ ਆ ਗਈ, ਦੂਜੀ ਆ ਗਈ, ਅਤੇ ਉਹ ਉਹਦੀਆਂ ਫੋਟੋਆਂ ਮੰਗਾ ਸਕਦੇ ਆ ਨੰਬਰ 'ਤੇ। ਅਤੇ ਇਕੱਲੀ ਇਕੱਲੀ ਵੀਰ ਨੇ ਫੋਟੋ ਪਾਈ ਹੈ। ਸਾਰੀ ਜਾਣਕਾਰੀ ਲੈਣੀ ਹੈ ਫੋਨ ਲਾ ਕੇ ਲੈ ਸਕਦੇ ਆ। ਕੋਕਾ ਪੀ ਟਰਾਲੀਆਂ, ਸਾਰੀ ਵੀਡੀਓ ਵੇਖੋ, ਸਕਿੱਪ ਨਾ ਕਰਿਓ। ਆਹ ਲੈਫਟ ਵਾਲੀ ਟਰਾਲੀ ਹੈ। ਅਤੇ ਅਗਾਂਹ ਹੁਣ ਹੋਰ ਵੀਰ ਭਰਾਵਾਂ ਦੇ ਸਿਰ 'ਤੇ ਚੱਲਣਾ ਵੀਰੇ। ਸ਼ੇਅਰ ਕਰ ਦਿਆ ਕਰੋ ਭਰਾ ਬਣ ਕੇ ਜੇ ਚੰਗੀ ਲੱਗਦੀ ਹੈ video. Like, share, comment, channel subscribe ਕਰਿਆ ਕਰੋ। ਤੁਹਾਡੇ ਭਰਾਵਾਂ ਦੇ ਸਿਰ 'ਤੇ ਚੱਲਣੀ ਵੀਡੀਓ, ਫੱਟੇ ਚੱਕ ਦਿਆ ਕਰੋ।